ਉਹਨੂੰ ਕਮਾ ਵੀ, ਪਹਿਲਾਂ ਆਪਣੇ ਤੇ ਲਾਗੂ ਕਰ। ਗੁਰੂ ਸਾਹਿਬਾਨਾਂ ਦੀ ਕਿਉਂ ਬਚਨ ਜਿਹੜੇ ਸਨ ਅਗਲੇ ਤੇ ਪ੍ਰਭਾਵ ਪਾਉਂਦੇ ਸਨ ਵੀ ਉਹ ਜੋ ਕਹਿ ਰਹੇ ਸਨ ਉਹਨਾਂ ਕਮਾਇਆ ਵੀ ਹੈ, ਉਹਨਾਂ ਕੀਤਾ ਵੀ ਹੈ। ਕੇਵਲ ਕਹਿਣ ਤੱਕ ਹੀ ਸੀਮਤ ਨਹੀਂ। ਅਸੀਂ ਸਟੇਜ ਤੋਂ ਗੱਲ ਕਹਿਣ ਤੱਕ ਸੀਮਤ ਹੈ, ਅਸੀਂ ਗੱਲ ਮੰਨਦੇ ਨਹੀਂ, ਉਹ ਕਮਾਉਂਦੇ ਨਹੀਂ। ਅਸੀਂ ਗੱਲ ਸੁਣੀ ਹੈ, ਉਹ ਕਮਾਈ ਨਹੀਂ, ਅਸੀਂ ਗਾਂਹ ਪੇਸ਼ ਕੀਤੀ ਹੈ, ਉਹਦਾ ਅਸਰ ਵੀ ਕੋਈ ਨਹੀਂ ਹੈ। ਅੱਗੇ ਵੀ ਸੁਣੀ ਗਈ, ਉਹਨਾਂ ਅੱਗੇ ਪੇਸ਼ ਕਰ ਦਿੱਤੀ ਵੀ ਸਾਡੇ ਭਾਈ ਸਾਹਿਬ ਨੇ ਇਸ ਤਰ੍ਹਾਂ ਕਿਹਾ ਹੈ। ਅਕਸਰ ਆਪਾਂ ਆਹ ਵੀਡੀਓ ਜਿਹੜੀਆਂ ਸ਼ੇਅਰ ਕਰਦੇ ਹਾਂ ਨਾ ਵੀ ਫਲਾਣੇ ਭਾਈ ਸਾਹਿਬ ਨੇ ਆਹ ਗੱਲ ਕਹੀ, ਬੜੀ ਵਧੀਆ ਕਹੀ ਹੈ। ਗੱਲ ਕਹੀ ਤੇ ਹੈ, ਸੁਣ ਲਈ ਹੈ, ਪਰ ਉਹਨੂੰ ਕਮਾਇਆ ਕੋਈ ਨਹੀਂ। ਸਾਹਿਬ ਕਹਿਣਗੇ ਸੁਨਤ ਕਮਾਵਤ ਹੋਤ ਉਧਾਰ। ਕਹਿਣਗੇ ਜਿਹੜਾ ਸੁਣ ਕੇ ਕਮਾਉਂਦਾ ਹੈ ਨਾ, ਉਹਦਾ ਪਾਰ ਉਤਾਰਾ ਹੁੰਦਾ ਹੈ, ਉਹ ਪਾਰ ਲੰਘਦਾ ਹੈ। ਉਹਨੂੰ ਅਸਲ ਫਿਰ ਜੀਵਨ ਜਿਉਣ ਦਾ ਤਰੀਕਾ ਜਿਹੜਾ ਉਹ ਸਮਝ ਆਉਂਦਾ ਹੈ, ਉਹਨੂੰ ਅਸਲ ਸਿੱਖਿਆ ਜਿਹੜੀ ਉਹਦੇ ਕੋਲ ਆ ਜਾਂਦੀ, ਉਹਨੂੰ ਗਿਆਨ ਆਉਂਦਾ। ਜਿਹਨੇ ਸੁਣ ਕੇ ਉਹਨੂੰ ਕਮਾਇਆ ਹੈ, ਉਹਦੇ ਅੰਦਰ ਗਿਆਨ ਪ੍ਰਗਟ ਹੋਇਆ ਹੈ। ਬੀਜ ਜਿਹੜਾ ਏ ਉਹਨੂੰ ਹੱਥ ਵਿੱਚ ਪਕੜ ਛੱਡੀਏ, ਉਹਨੂੰ ਰੱਖ ਛੱਡੀਏ, ਨਹੀਂ ਉੱਗੇਗਾ। ਉਹ ਬੀਜ ਨੂੰ ਧਰਤੀ ਦੇ ਵਿੱਚ ਨੱਪਣਾ ਪੈਂਦਾ ਹੈ, ਧਰਤੀ ਦੇ ਵਿੱਚ ਦਬਾਉਣਾ ਪੈਂਦਾ ਹੈ। ਜਦੋਂ ਮਿੱਟੀ ਦੇ ਵਿੱਚ ਉਹਨੂੰ ਦਬਾਇਆ ਤੇ ਫਿਰ ਉਹ ਪ੍ਰਫੁੱਲਤ ਹੁੰਦਾ ਏ। ਸ਼ਬਦ ਸੁਣਿਆ ਏ ਤੇ ਜਦੋਂ ਉਹਨੂੰ